ਵੱਡੇ ਵੱਡੇ ਜੋ ਦੀਸੇ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਕੌਣ ਵੱਡਾ? ਮਾਇਆ ਵਡਿਆਈ, ਸੋ ਵੱਡਾ ਜਿਨ ਹੈ ਰਾਮ ਲਿਵ ਲਾਈ। ਹੁਣ ਜਿਹੜੇ ਆ ਅਸੀਂ ਦੇਖ ਰਹੇ ਹਾਂ ਵੱਡੇ ਵੱਡੇ ਖਿਲਾੜੀ, ਪੈਸੇ ਵਾਲੇ ਬੰਦੇ, ਜਿਹੜੇ ਪਾਣੀ ਵੀ ਬਹੁਤ ਮਹਿੰਗਾ ਮਹਿੰਗਾ ਪੀਂਦੇ ਨੇ, ਫਰੈਸ਼ ਏਅਰ ਲੈਂਦੇ ਨੇ। ਜੇ ਸਿਰ ਦਰਦ ਹੋ ਜੇ ਤਾਂ ਡਾਕਟਰਾਂ ਦੀ ਟੀਮ ਇਹਨਾਂ ਕੋਲ ਭੱਜੀ ਆਉਂਦੀ ਆ। ਸੰਤੁਲਿਤ ਅਤੇ ਪੌਸ਼ਟਿਕ ਭੋਜਨ ਖਾਂਦੇ ਨੇ, ਵੱਡੇ ਵੱਡੇ ਦੇਸ਼ਾਂ ਦੀ ਸੈਰ ਕਰਦੇ ਨੇ, ਸਵਿਟਜ਼ਰਲੈਂਡ ਵਰਗਿਆਂ ਦੀ, ਜਿੱਥੇ ਫਰੈਸ਼ ਏਅਰ ਹੁੰਦੀ ਹੈ ਚੌਵੀ ਘੰਟੇ, ਇਹੋ ਜਿਹੇ ਦੇਸ਼ਾਂ ਦੀ ਇਹ ਸੈਰ ਕਰਦੇ ਨੇ। ਪਰ ਜਦੋਂ ਇਹਨਾਂ ਦੇ ਵੀ ਪੈਂਤੀ ਛੱਤੀ ਸਾਲ ਦੀ ਉਮਰ 'ਚ ਆ ਕੇ ਵਾਲ ਚਿੱਟੇ, ਦਾੜ੍ਹੀ ਚਿੱਟੀ ਹੋ ਸਕਦੀ ਹੈ, ਧੌਲੇ ਆ ਸਕਦੇ ਨੇ, ਫਿਰ ਆਪਾਂ ਭਾਈ ਕਿਹੜੇ ਖੇਤ ਦੀ ਮੂਲੀਆਂ, ਆਪਾਂ ਕਿਹੜੇ ਖੇਤ ਦੀ ਮੂਲੀਆਂ? ਇਸ ਲਈ ਖੁਸ਼ ਰਹੋ, ਆਬਾਦ ਰਹੋ, ਜੋ ਮਨ ਕਰਦਾ ਉਹ ਖਾਓ। ਠੀਕ ਆ ਜੀ, ਆਪਦਾ ਖੁਸ਼ੀ ਨਾਲ ਜੀਓ। ਜੋ ਕਰਨਾ ਪਰਮਾਤਮਾ ਨੇ ਉਹਨੇ ਕਰੀ ਦੇਣਾ। ਆਹ ਦੇਖ ਲਓ, ਕਰੋੜਾਂ ਰੁਪਈਏ ਦਾ ਮਾਲਕ, ਅਰਬਾਂ ਰੁਪਈਏ ਦਾ, ਇਹਦੇ ਵੀ ਦਾੜ੍ਹੀ ਚਿੱਟੀ ਹੋਈ ਪਈ ਹੈ।